ਮੇਰਾ ਨਾਮ ਬਲਜੀਤ ਕੌਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਮਾਲਾ ਦੇ ਰਹਿਣ ਵਾਲੇ।
ਤੇ ਕੀ ਵਾਕਿਆ ਤੁਹਾਡੇ ਘਰ ਦੇ ਵਿੱਚ ਜਿਹੜੀ ਚੋਰੀ ਹੋਈ?
ਭਾਜੀ, ਸਾਡੇ ਘਰ 'ਚ ਚੋਰੀ ਹੋ ਗਈ ਆ। ਮੈਂ ਗਈ ਸੀ ਮੁੰਡੇ ਦੀ ਦਵਾਈ ਲੈਣ, ਰਾਤੀ ਮੈਂ ਪੇਕੇ ਰਹਿ ਪਈ ਅਤੇ ਸਵੇਰੇ ਰਾਤੀ ਚੋਰਾਂ ਨੇ ਕੁਛ ਛੱਡਿਆ ਨਹੀਂ, ਸਾਡਾ ਸਾਰਾ ਕੁਛ ਹੀ ਲੈ ਗਏ। ਜੋ ਸਾਡੀ ਛੱਲੀ ਪੂਣੀ ਸਾਰਾ ਕੁਛ ਹੀ ਚਲ ਗਿਆ ਸਾਡਾ।
ਕਿੰਨੀ ਕੁ ਰਕਮ ਸੀ ਤੇ ਸੋਨਾ ਕਿੰਨਾ ਕੁ?
ਭਾਜੀ, ਸਾਡੀ 3 ਲੱਖ ਰੁਪਏ ਦੇ ਲਾਗੇ ਰਕਮ ਸੀ। ਅਸੀਂ ਦੋ ਕਮੇਟੀਆਂ ਚੁੱਕੀਆਂ ਸੀਗੀਆਂ ਅਤੇ ਸਾਡਾ ਗਹਿਣਾ ਸੀ ਸਾਰਾ, ਉਹ ਵੀ ਲੈ ਗਏ ਆ।
ਕਿੰਨੇ ਕਿੰਨੇ ਕੁ ਸੈੱਟ ਸੀ ਤੁਹਾਡੇ ਮੁੰਦਰੀਆਂ ਕਿੰਨੀਆਂ?
ਭਾਜੀ, ਸਾਡਾ ਇੱਕੋ ਹੀ ਸੈੱਟ ਸੀਗਾ ਅਤੇ ਦੋ ਮੁੰਦਰੀਆਂ ਸੀਗੀਆਂ ਭਾਜੀ, ਦੋ ਚੂੜੀਆਂ ਬਣਾ ਕੇ ਦਿੱਤੀਆਂ ਸੀ ਇਹਨਾਂ ਨੇ ਅਤੇ ਤਿੰਨ ਮੁੰਦਰੀਆਂ ਸੀ ਸਾਡੀਆਂ ਅਤੇ ਲੈ ਗਏ, ਦੋ ਚੈਨਾਂ ਸੀਗੀਆਂ ਬੱਚਿਆਂ ਦੀਆਂ।
ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਫਿਰ ਵੀ ਚੋਰੀ ਹੋਈ?
ਹਾਂਜੀ। ਭਾਜੀ, ਸਾਡੇ ਇਸ ਤਰ੍ਹਾਂ ਪਤਾ ਲੱਗਾ ਕਿ ਮੈਂ ਗੱਦੇ ਗੱਦੇ ਵੇਚਣੇ ਸੀਗੇ, ਮੇਰੇ ਬੈੱਡ ਦੇ ਵੱਡੇ ਸੀਗੇ ਅਤੇ ਮੈਂ ਗੱਦੇ ਵੇਚਣੇ ਸੀ ਅਤੇ ਮੈਂ ਆਪਣੇ ਬ੍ਰਦਰ ਨੂੰ ਕਿਹਾ ਸੀ ਕਿ ਮੇਰੇ ਗੱਦੇ ਵੇਚ ਵਿਕਾ ਦੇ। ਉਹਦਾ ਦੋਸਤ ਸੀਗਾ, ਕਹਿੰਦਾ ਮਮਤਾ ਦੀਦੀ ਮੇਰਾ ਦੋਸਤ ਹੈਗਾ, ਉਹਨਾਂ ਨੇ ਲੈਣੇ। ਮੈਂ ਕਿਹਾ ਚੁਕਾ ਦੇ। ਉਹਨੇ ਮੇਰੇ ਕੋਲ ਚਾਬੀ ਲੈ ਕੇ ਆਇਆ ਵਾ। ਮੈਂ ਪੇਕੇ ਸੀ ਅਤੇ ਮੇਰੇ ਕੋਲ ਚਾਬੀ ਲੈ ਕੇ ਆਇਆ। ਉਹ ਸਾਡੇ ਲਾਗੇ ਹੀ ਕੰਮ ਕਰਦਾ, ਉਹਦੀ ਦੁਕਾਨ ਆ ਕੱਪੜੇ ਦੀ, ਅਤੇ ਉਹ ਲੈ ਕੇ ਆਇਆ ਚਾਬੀ ਅਤੇ ਉਹਨੇ ਚੁਕਵਾਉਣੇ ਸੀ ਅਤੇ ਜਦੋਂ ਆਇਆ ਵਾ ਘਰ ਚੁਕਾਉਣ ਵਾਸਤੇ ਗੱਦੇ, ਅਤੇ ਉਹਨੇ ਵੇਖਿਆ ਸਾਰਾ ਉਥਲ ਪੁਥਲ ਹੋਇਆ ਪਿਆ ਸੀ ਅਤੇ ਉਹਨੇ ਮੈਨੂੰ ਫੋਨ ਕਰਕੇ ਦੱਸਿਆ। ਮੇਰੇ ਘਰ ਵਾਲੇ ਨੂੰ ਪਹਿਲਾਂ ਫੋਨ ਕੀਤਾ ਕਿ ਜੀਜਾ ਜੀ, ਤੁਹਾਡੇ ਘਰ 'ਚ ਬਹੁਤ ਕੰਮ ਖਰਾਬ ਹੋਇਆ ਪਿਆ। ਫਿਰ ਉਹਨੇ ਮੈਨੂੰ ਕੀਤਾ, ਫਿਰ ਇਹ ਵੀ ਆ ਗਏ, ਫਿਰ ਮੈਂ ਵੀ ਆਈ, ਮੈਂ ਆਪਣੀ ਮੰਮੀ ਨਾਲ ਆਈ ਹਾਂ ਅਤੇ ਫਟਾਫਟ ਅਸੀਂ ਸਾਲਮ ਆਟੋ ਕਰਕੇ ਸ਼ਹੀਦਾਂ ਲਾਗੋਂ ਫਟਾਫਟ ਆਈਆਂ ਵਾਂ ਅਤੇ ਆਣ ਕੇ ਵੇਖਿਆ ਤਾਂ ਸਾਰਾ ਘਰ ਦੇ ਵਿੱਚ ਕੁਛ ਵੀ ਨਹੀਂ ਸਾਡਾ ਰਿਹਾ। ਜੋ ਪੈਸੇ ਸੀ, ਸਾਰਾ ਗਹਿਣਾ ਗੁਣਾ ਸਭ ਕੁਛ ਲੈ ਗਏ।
ਪੁਲਿਸ ਆਈ ਮੌਕੇ ਤੇ?
ਹਾਂਜੀ, ਪੁਲਿਸ ਤਾਂ ਆਈ ਸੀਗੀ। ਹਾਂਜੀ।
ਕੀ ਮੰਗ ਕਰਦੇ ਹੋ?
ਅਸੀਂ ਭਾਜੀ ਇਹੀ ਮੰਗ ਕਰਦੇ ਕਿ ਜੋ ਸਾਡਾ ਗਿਆ ਸਾਨੂੰ ਉਹੀ ਮਿਲ ਜੇ, ਹੋਰ ਕੁਛ ਨਹੀਂ ਚਾਹੀਦਾ।
ਕੋਈ ਸ਼ੱਕ ਹੋਵੇ ਕਿਸੇ ਤੇ?
ਭਾਜੀ, ਸ਼ੱਕ ਤਾਂ ਚਲੋ ਕਿਸੇ 'ਤੇ ਨਹੀਂ ਹੈਗਾ ਇੰਨਾ ਖਾਸ। ਚਲੋ ਆਪਾਂ ਵੀ ਇੱਥੇ ਸਾਲ ਹੋਇਆ ਸਾਨੂੰ ਇਸ ਮਕਾਨ 'ਚ ਰਹਿੰਦੇ ਹਾਂ, ਅਸੀਂ ਨਾ ਕਦੀ ਕਿਸੇ ਬਾਹਰ ਗਏ ਹਾਂ, ਨਾ ਘੱਟ ਹੀ, ਅਸੀਂ ਆਪਣੇ ਅੰਦਰ ਹੀ ਰਹੀਦਾ ਵਾ। ਹਾਂਜੀ।
ਮੇਰਾ ਨਾਮ ਗੁਰਜੀਤ ਸਿੰਘ ਹੈਗਾ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ VPMR Ramtirath Road DS Enclave.
ਤੇ ਕੀ ਵਾਕਿਆ ਹੋਇਆ ਜਿਹੜੀ ਚੋਰੀ ਹੋਈ ਤੁਹਾਡੇ ਘਰ?
ਸਰ, ਐਕਚੁਅਲੀ ਮੇਰਾ ਬੇਟਾ ਨਹੀਂ ਠੀਕ ਹੈਗਾ ਸੀ। ਮੈਂ ਕੱਲ੍ਹ ਦਵਾਈ ਲੈਣ ਗਿਆ ਸੀ ਅਤੇ ਅਸੀਂ ਮੇਰੀ ਮਿਸਿਜ ਕਹਿੰਦੇ ਚਲੋ ਡਾਕਟਰ ਨੇ ਕਿਹਾ ਸੀ ਕਿ ਇਹਨੂੰ ਵਨ ਡੇ ਮਤਲਬ ਸਟੀਮ ਦੇਣੀ ਪਊਗੀ ਅਤੇ ਤੁਸੀਂ ਇੱਕ ਇਹਨੇ ਇੱਥੇ ਲਾਗੇ ਛਾਗੇ ਕਿਤੇ ਰਹਿ ਪਓ, ਅਤੇ ਮੈਂ ਆਪਣੇ ਸਹੁਰੇ ਰਹਿ ਪਿਆ। ਅਤੇ ਅੱਜ ਮੈਂ ਵਾਪਸ ਆਇਆ, ਮੈਂ ਆਪਣੇ ਬ੍ਰਦਰ ਨੂੰ ਭੇਜਿਆ ਸੀ ਅਤੇ ਇੱਥੇ ਮੇਰੇ ਗੱਦੇ ਪਏ ਹੋਏ ਸੀ ਅਤੇ ਮੈਂ ਉਹਨੂੰ ਕਿਹਾ ਸੀ ਮੈਂ ਗੱਦੇ ਸੇਲ ਕਰਨੇ ਆ ਅਤੇ ਤੂੰ ਇੱਦਾਂ ਕਰ, ਤੂੰ ਦੇਖ ਲਾ ਵੀ ਜਾ ਕੇ ਇੱਕ ਵਾਰੀ। ਅਤੇ ਉਹ ਅਜੇ ਉਹਨੇ ਬੂਹਾ ਦਰਵਾਜ਼ਾ ਖੋਲ੍ਹਿਆ ਹੀ ਆ ਅਤੇ ਦੇਖਿਆ ਵੀ ਆਹ ਦਰਵਾਜ਼ਾ ਟੁੱਟਾ ਹੋਇਆ ਸੀ ਸਾਰਾ ਅਤੇ ਪਿੱਛੇ ਸਾਰਾ ਸਮਾਨ ਖਿਲਰਿਆ ਹੋਇਆ ਸੀ। ਅਤੇ ਉਹਨੇ ਮੈਨੂੰ ਕਾਲ ਕੀਤਾ, ਜੀਜਾ ਜੀ ਆਹ ਤਾਂ ਬਹੁਤ ਭਸੂੜੀ ਪੈ ਗਈ, ਆਣ ਕੇ ਵੇਖੋ ਇੱਥੇ ਕੀ ਬਣਿਆ, ਲੱਗਦਾ ਤੁਹਾਡੇ ਘਰੇ ਚੋਰੀ ਹੋ ਗਈ। ਅਤੇ ਮੈਨੂੰ ਉਹਨੇ ਪਹਿਲਾਂ ਵੀਡੀਓ ਕਾਲ ਕਰਕੇ, ਇੱਥੇ ਖਲੋ ਕੇ ਵੀਡੀਓ ਕਾਲ ਕਰਕੇ ਵਿਖਾਈ, ਕਹਿੰਦਾ ਮੈਂ ਐਂਟਰ ਨਹੀਂ ਕਰਨਾ, ਪਹਿਲਾਂ ਤੁਸੀਂ ਆਓ। ਮੈਂ ਆਇਆ, ਮੈਂ ਆਣ ਕੇ ਦੇਖਿਆ ਅਤੇ ਮੈਂ ਵੀਡੀਓ ਬਣਾਈ ਅਤੇ ਮੈਂ ਆਣ ਕੇ ਦੇਖਿਆ ਕਿ ਕੀ ਹਾਲਤ ਹੈ। ਫਿਰ ਮੈਂ ਨਾਲ ਹੀ ਪੁਲਿਸ ਵਾਲੇ ਨੂੰ 112 'ਤੇ ਕਾਲ ਕੀਤੀ ਅਤੇ ਮੈਂ ਉਹਨਾਂ ਨੂੰ ਇਨਫੋਰਮੇਸ਼ਨ ਦਿੱਤੀ। ਤਕਰੀਬਨ 45 ਮਿੰਟ 1 ਆਰ ਤੱਕ ਉਹ ਆਏ, ਇੱਕ ਘੰਟੇ ਤੱਕ ਉਹ ਆਏ ਅਤੇ ਉਹਨਾਂ ਨੇ ਮਤਲਬ FIR ਵਗੈਰਾ ਲਿਖੀ ਹੈਗੀ ਹੈ।
ਤੇ ਕਿੰਨਾ ਕੁ ਸਮਾਨ ਸੀ ਇਹਦਾ ਘਰ ਦੇ ਵਿੱਚ, ਕੈਸ਼ ਕਿੰਨਾ ਹੈ, ਗੋਲਡ ਕਿੰਨਾ ਹੈ?
ਕੈਸ਼ ਵੈਸੇ ਤਾਂ ਮੇਰੇ ਖੁਦ ਦੀ ਮਿਹਨਤ ਦੇ ਕੀਤੇ ਕਮਾਈ ਹੋਏ ਪੈਸੇ, ਮੈਂ ਕਮੇਟੀਆਂ ਕਮੂਟੀਆਂ ਪਾਈਆਂ ਸੀ ਅਤੇ ਮੇਰਾ ਮਤਲਬ ਸਮਥਿੰਗ 1.5-2 ਲੱਖ ਰੁਪਇਆ ਮੇਰਾ ਆਪਣਾ ਹੈਗਾ ਸੀ ਅਤੇ ਮਿਸਿਜ ਨੇ ਆਪਣੇ ਪੈਸੇ ਜਮ੍ਹਾਂ ਕੀਤੇ ਸੀ, ਜੋ ਥੋੜ੍ਹੇ ਥੋੜ੍ਹੇ ਕਰਕੇ ਜਮ੍ਹਾਂ ਕੀਤੇ ਸੀ ਕਾਫੀ ਟਾਈਮ ਤੋਂ। ਉਹਦਾ ਵੀ 60-70 ਹਜ਼ਾਰ ਰੁਪਇਆ ਪੈਸੇ, ਨਾਲ ਇੱਕ ਮੇਰੀ ਸੈਲਰੀ ਹੈਗੀ ਸੀ ਵੱਖਰੀ ਰੱਖੀ, ਜਿਹੜਾ ਅਸੀਂ ਘਰ ਦਾ ਗੁਜ਼ਾਰਾ ਕਰਦੇ ਹੈਗੇ ਹਾਂ, ਜਿਹਦੇ ਵਿੱਚੋਂ ਪੈਸੇ ਕੱਢ ਕੇ ਵਰਤਦੇ ਹਾਂ, ਉਹ ਵੀ ਨਾਲ ਹੈਗੇ ਸੀ। ਨਾਲ ਸੋਨਾ ਸੀ, ਇੱਕ ਸੈੱਟ ਸੀ ਮੇਰੀ ਮਿਸਿਜ ਦਾ, ਔਰ ਨਾਲ ਦੋ ਮੁੰਦਰੀਆਂ ਸੀ, ਤਿੰਨ ਮੁੰਦਰੀਆਂ ਸੀ, ਦੋ ਚੈਨਾਂ ਸੀ ਅਤੇ ਇੱਕ ਸੋਨੇ ਦਾ ਸੈੱਟ ਅਤੇ ਦੋ ਚੂੜੀਆਂ ਹੈਗੀਆਂ ਸੀ।
ਮੁੰਦਰੀਆਂ? ਤੇ ਕਿੰਨੀ ਕੁ ਦੇਰ ਦਾ ਵਾਕਿਆ ਸੀ? ਇਕੱਲਾ ਆਇਆ ਸੀ ਜਾਂ ਸੀਸੀਟੀਵੀ ਕੋਈ ਸਾਹਮਣੇ ਆਈ?
ਸਰ, ਜੋ CCTV ਦੇ ਵਿੱਚ ਦਿਖਾਇਆ ਗਿਆ ਵਾ, ਜਿਸ ਤਰ੍ਹਾਂ ਭਾਜੀ ਉਹਨਾਂ ਦੇ ਸਾਹਮਣੇ ਉਹਨਾਂ ਦੇ CCTV, sir ਉਤਰਦਾ ਬੰਦਾ ਦੇਖਿਆ ਕਿ ਉਹ ਸਿੰਗਲ ਪਰਸਨ ਹੈਗਾ ਸੀ, ਜਿਹੜਾ ਉਤਰਦਾ ਹੀ ਮਤਲਬ ਇਹਦੇ ਦਰਵਾਜ਼ੇ ਥਾਣੀ ਉਤਰ ਕੇ ਅਤੇ ਚਲਾ ਗਿਆ ਹੈਗਾ।
ਤੇ ਘਰ ਦੇ ਕਿਸ ਤਰ੍ਹਾਂ ਖਲਾਰਾ ਪਿਆ ਹੋਇਆ?
ਘਰ ਦੇ ਤਾਂ ਬਹੁਤ ਜ਼ਿਆਦਾ ਬੁਰੀ ਹਾਲਤ ਸੀ। ਤੁਸੀਂ ਅਜੇ ਵੀ ਦੇਖ ਹੀ ਰਹੇ ਹੋ, ਤੁਸੀਂ ਅਜੇ ਵੀ ਦੇਖ ਹੀ ਰਹੇ ਹੋ ਕਿ ਤਕਰੀਬਨ ਕੀ ਹਾਲਤ ਹੈ ਸਾਰੀ, ਬਹੁਤ ਜ਼ਿਆਦਾ ਬੁਰੀ ਹਾਲਤ ਹੈਗੀ ਆ।
ਮੈਂ ਤਸੱਲੀ ਕਰਕੇ ਗਿਆ ਪੂਰੀ ਤਰ੍ਹਾਂ?
ਤਸੱਲੀ ਆਰਾਮ ਨਾਲ, ਉਹ ਬੜੇ ਤਸੱਲੀ ਨਾਲ, ਜਿੱਦਾਂ ਉਹਨੂੰ ਕਿਸੇ ਦਾ ਖੌਫ ਨਹੀਂ ਹੁੰਦਾ, ਕੋਈ ਡਰ ਨਹੀਂ ਹੁੰਦਾ, ਉਸ ਤਰੀਕੇ ਨਾਲ ਆਰਾਮ ਨਾਲ ਚੋਰੀ, ਜਿਸ ਤਰ੍ਹਾਂ ਕਿ ਆਪਣੇ ਘਰੋਂ ਘਰ ਵਾਂਗੂ ਜਿੱਦਾਂ ਚੋਰੀ ਕਰਕੇ ਜਾਂਦਾ ਨਾ, ਉਸ ਤਰ੍ਹਾਂ ਕਰਕੇ ਗਿਆ ਹੈਗਾ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਮੈਂ ਤਾਂ ਬਹੁਤ ਵੈਸੇ ਇਨਸਾਫ ਦੀ ਮੰਗ ਕਰਦਾ ਕਿ ਮੇਰਾ ਸਿਰਫ ਮਿਹਨਤ ਦੇ ਪੈਸੇ ਅਤੇ ਜੋ ਮੇਰਾ ਮਿਹਨਤ ਦਾ ਸਮਾਨ ਆ, ਬਸ ਉਹ ਹੀ ਮੈਨੂੰ ਮਿਲ ਜੇ।
ਇਹ ਦਰਸ਼ਨ ਸਿੰਘ ਐਵਨਿਊ ਵਾ, ਇੱਥੇ ਗੁਰਜੀਤ ਸਿੰਘ ਦਾ ਘਰ ਆ, ਉਹਦੇ ਘਰ 'ਤੇ ਨਾ ਚੋਰੀ ਹੋਈ ਹੈ, ਪਤਾ ਲੱਗਾ ਸਾਨੂੰ। ਮੌਕੇ ਤੇ ਆਏ ਆ, ਦੇਖਣੇ ਆ, ਫਿਰ ਕਾਰਵਾਈ ਉਹਦੇ ਮੁਤਾਬਕ ਕਾਰਵਾਈ ਜੋ ਵੀ ਹੋਊਗੀ ਉਹ ਕਰਾਂਗੇ।
ਪਤਾ ਲੱਗਾ ਕਿੰਨੇ ਵਜੇ ਦਾ ਟਾਈਮ ਸੀ, ਕਿੰਨੇ ਜਣੇ ਆਏ ਸੀ?
ਨਹੀਂ, ਹਾਲੇ ਕੋਈ ਪਤਾ ਨਹੀਂ ਲੱਗਾ, ਜਦੋਂ ਪਤਾ ਲੱਗੂਗਾ ਉਹਦੇ ਮੁਤਾਬਕ ਕਾਰਵਾਈ ਕਰਦਾ।
ਕੋਈ ਸੀਸੀਟੀਵੀ ਸਾਹਮਣੇ ਆਈ ਹੋਵੇ?
ਨਹੀਂ, ਧੁੰਦ ਬਹੁਤ ਹੀ, ਸੀਸੀਟੀਵੀ 'ਚ ਕੈਮਰੇ 'ਚ ਪਤਾ ਨਹੀਂ ਲੱਗ ਰਿਹਾ।
ਹੁਣ ਕੀ ਕਾਰਵਾਈ ਕੀਤੀ ਜਾ ਰਹੀ?
ਹੁਣ ਪਰਚਾ ਹੀ ਦਰਜ ਕਰਾਂਗੇ ਪਹਿਲਾਂ, ਆਲਰੇਡੀ ਕੈਮਰੇ ਚੈੱਕ ਕਰਕੇ ਕਰਾਂਗੇ, ਉਹਦੇ ਮੁਤਾਬਕ ਕਾਰਵਾਈ ਕਰਾਂਗੇ ਜਿਹੜੀ ਹੋਊਗੀ।